ਆਮ ਆਦਮੀ ਪਾਰਟੀ ਦੇ ਨਵੇਂ ਦਫ਼ਤਰ ਦਾ ਕੀਤਾ ਰਿਬਨ ਕੱਟ ਕੇ ਉਦਘਾਟਨ। ਇਸ ਮੌਕੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕਿਹਾ, ਸਾਡੀ ਪਾਰਟੀ ਵੱਲੋਂ ਬਹੁਤ ਚਿਰਾਂ ਦੀ ਮੰਗ ਸੀ ਕਿ ਭਾਦਸੋ ਵਿਖੇ ਵੀ ਆਮ ਆਦਮੀ ਪਾਰਟੀ ਦਾ ਦਫ਼ਤਰ ਖੋਲ੍ਹਿਆ ਜਾਵੇ, ਤਾਂ ਜੋ ਜਿਹੜੇ ਲੋਕ ਨਾਭੇ ਨਹੀਂ ਜਾ ਸਕਦੇ, ਉਹ ਭਾਦਸੋ ਵਿਖੇ ਆਪਣਾ ਕੰਮ ਕਰਵਾ ਸਕਦੇ ਹਨ। ਭਾਦਸੋ ਵਿਖੇ ਹਫ਼ਤੇ ਵਿੱਚ ਦੋ ਵਾਰ ਐਮਐਲਏ ਗੁਰਦੇਵ ਮਾਨ ਖੁਦ ਆਪ ਬੈਠਿਆ ਕਰੇਗਾ ਤੇ ਲੋਕਾਂ ਦੀਆਂ ਮੁਸ਼ਕਿਲਾਂ ਸੁਣ ਕੇ ਮੌਕੇ ਤੇ ਹੱਲ ਕੀਤਾ ਜਾਵੇਗਾ। ਇਹ ਦਫ਼ਤਰ ਹਰ ਰੋਜ਼ ਸਵੇਰੇ ਦਸ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕ ਦਫ਼ਤਰ ਖੁੱਲ੍ਹਾ ਰਹੇਗਾ। ਭਾਦਸੋ ਤੋਂ PB news ਚੈਨਲ ਲਈ ਭਰਪੂਰ ਸਿੰਘ ਮਟਰਾ ਦੀ ਖਾਸ ਰਿਪੋਰਟ।
ਸਾਡੇ ਸਾਰੇ ਭਰਾ ਦੀਪਾ ਰਾਮਗੜ੍ਹ ਜੀ, ਟਿਵਾਣਾ ਸਾਹਿਬ, ਸਾਡੀ ਨਗਰ ਪੰਚਾਇਤ ਭਾਦਸੋਂ ਦੀ ਟੀਮ, ਸਾਡੇ ਵਲੰਟੀਅਰ ਸਾਹਿਬਾਨ ਨੇ ਮੰਗ ਕਰਦੇ ਸੀ ਵੀ ਆਪਾਂ ਨੂੰ ਆਫਿਸ ਉੱਤੇ ਖੋਲ੍ਹਣਾ ਚਾਹੀਦਾ ਕਿ ਕਈ ਵਾਰੀ ਕੋਈ ਬਜ਼ੁਰਗ ਹੁੰਦਾ ਜਾਂ ਕੋਈ ਮੈਡੀਕਲ ਫਿਟਨੈਸ ਨਹੀਂ ਕਿਸੇ ਦੀ, ਉਹਨੂੰ ਦਫ਼ਤਰ ਆਉਣਾ ਹੁੰਦਾ ਤਾਂ ਬੜੀ ਤਕਲੀਫ ਹੁੰਦੀ ਹੈ ਭਾਦਸੋਂ ਤੋਂ ਨਾਭੇ ਜਾਣਾ। ਤੇ ਉਹਨਾਂ ਦੀ ਸਭ ਦੀ ਮੰਗ ਨੂੰ ਦੇਖਦੇ ਹੋਏ ਅੱਜ ਭਾਦਸੋਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਜੀ ਮੁੱਖ ਦਫ਼ਤਰ ਖੋਲ੍ਹਿਆ ਭਾਦਸੋਂ ਦਾ, ਜਿਹਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਪ੍ਰੋਪਰ ਸਟਾਫ ਬੈਠੇਗਾ ਔਰ ਕੋਈ ਵੀ ਭੈਣ ਭਰਾ ਨਾਭਾ ਦੇ ਇਹ ਪਿੰਡਾਂ ਦੇ ਵਿੱਚ, ਇਸ ਬਲਾਕ ਭਾਦਸੋਂ ਵਾਲੇ ਪਿੰਡਾਂ ਚੋਂ, ਭਾਦਸੋਂ ਸ਼ਹਿਰ ਚੋਂ ਕੋਈ ਵੀ ਜਿਹੜੇ ਕੋਈ ਕੰਮ ਦੇ ਸੰਬੰਧ ਦੇ ਵਿੱਚ ਆਉਣਾ ਚਾਹੁੰਦੇ ਆ, ਤੁਹਾਨੂੰ ਨਾਭੇ ਆਉਣ ਦੀ ਲੋੜ ਨਹੀਂ, ਤੁਸੀਂ ਭਾਦਸੋਂ ਦਫ਼ਤਰ ਦੇ ਵਿੱਚ ਆਓ। ਹਰੇਕ ਚੀਜ਼ ਦੀ ਮੋਨੀਟਰਿੰਗ ਹੋਏਗੀ ਔਰ ਹਰੇਕ ਦਾ ਕੰਮ ਜਿਹੜਾ ਜੀ ਜਿਹੜਾ ਪਹਿਲ ਦੇ ਆਧਾਰ ਤੇ ਅਸੀਂ ਕਰਨ ਦੀ ਪਹਿਲਾਂ ਵੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਹਲਕਾ ਨਾਭਾ ਦਾ ਮੁੱਖ ਦਫ਼ਤਰ ਨਾਭਾ ਵੀ ਚੱਲ ਰਿਹਾ, ਉੱਥੇ ਵੀ ਬਹੁਤ ਸਾਰੀ ਸੰਗਤ ਆਉਂਦੀ ਹੈ ਜੀ, ਤੇ ਇਹ ਆਫਿਸ ਦੇ ਨਾਲ ਬਹੁਤ ਵੱਡਾ ਬੈਨੀਫਿਟ ਜਿਹੜਾ ਮਿਲੇਗਾ। ਔਰ ਹਫਤੇ ਦੇ ਵਿੱਚ ਦੋ ਦਿਨ ਮੈਂ ਖੁਦ ਆਪ ਇੱਥੇ ਬੈਠਿਆ ਕਰੂੰਗਾ ਔਰ ਆਪ ਸੰਗਤ ਦੇ ਨਾਲ ਗੱਲਬਾਤ ਕਰਕੇ ਜਿਹੜੀ ਹੈ ਜੀ ਲੋਕ ਮਿਲਣੀ ਕਰਿਆ ਕਰਾਂਗੇ।
ਕਿਹੜੇ ਕਿਹੜੇ ਦਿਨ ਡਿਸਾਈਡ ਕੀਤੇ ਜੀ ਇੱਥੇ ਆਉਣ?
ਮੈਂ ਸੋਚਦਾ ਸੀ ਕਿ ਜਿਵੇਂ ਸੋਮਵਾਰ ਜਾਂ ਸ਼ੁੱਕਰਵਾਰ ਦੋ ਦਿਨ ਐਸੇ ਹੋਣ ਜਿਹੜੇ ਭਾਦਸੋਂ ਮੁੱਖ ਆਫਿਸ ਵਾਸਤੇ ਰੱਖੇ ਜਾਣ। ਔਰ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਕਿਉਂਕਿ ਪਾਰਟੀ ਹਮੇਸ਼ਾ ਹੀ ਚਾਹੁੰਦੀ ਹੈ ਕਿ ਸੰਗਠਨ ਮਜ਼ਬੂਤ ਹੋਵੇ, ਪਾਰਟੀ ਮਜ਼ਬੂਤ ਹੋਵੇ, ਲੋਕਾਂ ਦੇ ਨਾਲ ਗਰਾਊਂਡ ਲੈਵਲ ਤੱਕ ਜੁੜਿਆ ਜਾਵੇ। ਜਿਵੇਂ ਤੁਸੀਂ ਦੇਖਿਆ ਅੱਜ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਸਾਡੀਆਂ ਭੈਣਾਂ ਜਿਹੜੀਆਂ, ਰਾਜਵਿੰਦਰ ਕੌਰ ਖਰੋੜ ਜਿਹੜੇ ਸਾਡੇ ਕੋਆਰਡੀਨੇਟਰ ਨੇ ਮਹਿਲਾ ਵਿੰਗ ਵਿਧਾਨ ਸਭਾ ਨਾਭਾ ਦੇ, ਤੇ ਬਹੁਤ ਮਿਹਨਤ ਕਰ ਰਹੇ ਆ। ਪਿੰਡਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ ਔਰ ਹਰੇਕ ਵਿੰਗ ਦੀਆਂ ਮੀਟਿੰਗਾਂ, ਐਸਸੀ ਵਿੰਗ ਹੋ ਗਿਆ, ਟ੍ਰੇਡ ਵਿੰਗ ਹੋ ਗਿਆ, ਵਪਾਰ ਵਿੰਗ ਹੋ ਗਿਆ, ਮਹਿਲਾ ਵਿੰਗ ਹੋ ਗਿਆ, ਬੀਸੀ ਵਿੰਗ ਹੋ ਗਿਆ, ਤਕਰੀਬਨ ਪੰਦਰਾਂ ਦੇ ਆਸ-ਪਾਸ ਵਿੰਗ ਨੇ ਜਿਹਦੀਆਂ ਮੀਟਿੰਗਾਂ ਲਗਾਤਾਰ ਪਿੰਡਾਂ ਦੇ ਵਿੱਚ ਚੱਲ ਰਹੀਆਂ ਨੇ। ਔਰ ਲਗਾਤਾਰ ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਰਹੀ ਹੈ ਕਿ ਗਰਾਊਂਡ ਲੈਵਲ ਤੇ ਜਿਹੜੇ ਅਸੀਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਵਾਅਦੇ ਕੀਤੇ ਸੀ, ਜਿਹਨੂੰ ਅਸੀਂ ਗਰੰਟੀ ਕਹਿੰਦੇ ਸੀਗੇ, ਉਹਦੇ ਵਿੱਚੋਂ ਤਕਰੀਬਨ ਤਕਰੀਬਨ ਛੇਆਂ ਦੇ ਵਿੱਚੋਂ ਪੰਜ ਕੰਪਲੀਟ ਹੋ ਗਈਆਂ ਜੀ। ਇੱਕ ਲਾਸਟ ਗਰੰਟੀ ਰਹਿੰਦੀ ਹੈ, ਉਹ ਹੈ ਜੀ ਕਿ ਗਿਆਰਾਂ ਸੌ ਰੁਪਈਆ ਜਾਂ ਮਹਿਲਾਵਾਂ ਨੂੰ, ਉਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਗਲੇ ਬਜਟ ਦੇ ਵਿੱਚ ਉਹ ਵੀ ਅਨਾਉਂਸ ਕਰ ਦਿੱਤਾ ਜਾਏਗਾ। ਸੋ ਇਹ ਬਹੁਤ ਵੱਡੀ ਜਿਹੜੀ ਭਗਵੰਤ ਮਾਨ ਸਰਕਾਰ ਦੀ ਸੋਚ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਲਿਆਉਣਾ, ਲੋਕਾਂ ਦਾ ਬਹੁਤ ਵੱਡਾ ਫਤਵਾ ਜਿਹੜਾ ਜੀ ਇਤਿਹਾਸਕ ਮਿਲਣਾ ਆਮ ਆਦਮੀ ਪਾਰਟੀ ਨੂੰ।
ਇਹ ਇੱਕ ਜ਼ਿੰਮੇਵਾਰੀ ਹੈ ਜਿਹੜੀ ਕਿਸੇ ਪਦ ਤੇ ਬਹਿ ਕੇ, ਕਿਸੇ ਗੱਦੀ ਦੇ ਉੱਪਰ ਬਹਿ ਕੇ, ਕਿਸੇ ਕੁਰਸੀ ਦੇ ਉੱਪਰ ਬਹਿ ਕੇ ਉਹ ਜ਼ਿੰਮੇਵਾਰੀ ਨੂੰ ਨਿਭਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ। ਜਿਵੇਂ ਮੁੱਖ ਮੰਤਰੀ ਸਾਹਿਬ ਦਿਨ ਰਾਤ ਕੰਮ ਕਰ ਰਹੇ ਆ, ਸਾਡੇ ਮਿਨਿਸਟਰ ਸਾਹਿਬਾਨ ਕੰਮ ਕਰ ਰਹੇ ਆ, ਸਾਡੇ ਐਮਐਲਏ ਸਾਹਿਬਾਨ ਕੰਮ ਕਰ ਰਹੇ ਆ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਵੀ ਕੰਮ ਹੋਣੇ ਆ, ਦੇਖੋ ਕੰਮ ਤਾਂ ਹੋਣੇ ਆ ਫਾਈਨਾਂਸ ਦੇ ਮੁਤਾਬਕ ਕਿ ਜਿਵੇਂ ਜਿਵੇਂ ਬਜਟ ਆਊਗਾ ਉਸ ਤਰੀਕੇ ਨਾਲ ਕੰਮ ਹੋਣੇ ਆ। ਕਈ ਵਾਰੀ ਆਪਾਂ ਇਹ ਸੋਚਦੇ ਹਾਂ ਕਿ ਪੰਜ ਸਾਲ ਦੇ ਕੰਮ ਪੰਜ ਸਾਲ ਦੀ ਸਰਕਾਰ ਦੇ ਵਿੱਚ ਸ਼ਾਇਦ ਸਾਰੇ ਕੰਮ ਹੋ ਜਾਂਦੇ ਆ, ਇੱਦਾਂ ਦੀ ਨਹੀਂ, ਹਰ ਹਰ ਚੀਜ਼ ਦਾ ਇੱਕ ਸਿਸਟਮੈਟਿਕਲੀ ਹੁੰਦਾ ਜੀ। ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ, ਜਿਵੇਂ ਛੇ ਸੌ ਯੂਨਿਟ ਬਿਜਲੀ ਪੂਰਾ ਪੰਜਾਬ ਉਹਦਾ ਆਨੰਦ ਲੈ ਰਿਹਾ ਜੀ ਪਿਛਲੇ ਸਾਢੇ ਤਿੰਨ ਸਾਲ ਤੋਂ, ਔਰ ਪੰਜਾਹ ਪਚਵੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ ਜਿਹੜੀਆਂ ਮਿਲ ਗਈਆਂ, ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ। ਚੇਅਰਮੈਨ ਨੂੰ ਜ਼ਰੂਰੀ ਜੀ। ਲਓ ਜੀ ਪ੍ਰਧਾਨ ਜੀ।
ਚੇਅਰਮੈਨ ਤਾਂ ਇੱਕ ਨਹੀਂ, ਅੱਜ ਤਾਂ ਦੋ ਦੋ ਬੈਠੇ ਨੇ। ਮੈਂ ਚੇਅਰਮੈਨ ਤਾਂ ਇੱਕ ਨਹੀਂ, ਦੋ ਬੈਠੇ ਨੇ।
ਦਾ ਆਫਿਸ ਖੋਲ੍ਹਿਆ ਸੀ ਬਲਾਕ ਭਾਦਸੋਂ ਦਾ, ਤੇ ਅੱਜ ਪਹਿਲੇ ਦਿਨ ਹੀ ਰਮੇਸ਼ ਗੁਪਤਾ ਜੀ, ਜਿਹੜੇ ਕਿ ਬਹੁਤ ਪੁਰਾਣੇ ਸੀਨੀਅਰ ਅਕਾਲੀ ਦਲ ਦੇ ਲੀਡਰ ਰਹੇ ਆ, ਪ੍ਰਧਾਨ ਵੀ ਰਹੇ ਆ ਭਾਦਸੋਂ ਦੇ, ਔਰ ਔਰ ਭਾਦਸੋਂ ਥੰਮ ਨੇ ਜੀ ਅਕਾਲੀ ਦਲ ਦਾ।
ਥੰਮ ਨੇ ਜੀ ਭਾਦਸੋਂ ਦੇ ਪੁਰਾਣੇ।
ਅੱਜ ਗੁਪਤਾ ਜੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਗੁਪਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸਵਾਗਤ ਹੈ ਤੁਹਾਡਾ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਔਰ ਤੁਹਾਡਾ ਪੂਰਾ ਬਣਦਾ ਮਾਣ ਸਤਿਕਾਰ ਜਿਹੜਾ ਪਾਰਟੀ ਦੇ ਵਿੱਚ ਹੋਏਗਾ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਤੇ ਮੈਨੂੰ ਖੁਸ਼ੀ ਹੈ ਕਿਉਂਕਿ ਇਹਨਾਂ ਕੋਲ ਤਜਰਬਾ ਬਹੁਤ ਹੈ ਜੀ, ਇਹ ਕਾਰੋਬਾਰੀ ਨੇ ਜੀ, ਐਕਸਪੀਰੀਅੰਸ ਬਹੁਤ ਹੈ, ਲੰਮਾ ਤਜਰਬਾ ਇਹਨਾਂ ਦਾ ਸਾਡੇ ਕੰਮ ਆਏਗਾ, ਔਰ ਇਸ ਭਾਦਸੋਂ ਇਲਾਕੇ ਦੇ ਵਿੱਚ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਜੀ ਅਸੀਂ ਲਵਾਂਗੇ। ਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਰਮੇਸ਼ ਗੁਪਤਾ ਜੀ ਨੂੰ ਜੀ ਆਇਆਂ ਕਹਿਣਾ ਜੀ, ਤੁਹਾਡਾ ਆਮ ਆਦਮੀ ਪਾਰਟੀ 'ਚ ਬਹੁਤ ਬਹੁਤ ਸਵਾਗਤ ਹੈ ਜੀ।
Welcome. ਗੁਪਤਾ ਜੀ। ਬਾਅਦ ਵਿੱਚ ਅਕਾਲੀ ਦਲ ਜੁਆਇਨ ਕੀਤਾ ਸੀ ਜੀ। ਅੱਜ ਤੱਕ ਮੈਂ ਜੀ ਇਸ ਤੋਂ ਪਹਿਲਾਂ ਕੱਲ੍ਹ ਤੱਕ ਮੈਂ ਅਕਾਲੀ ਦਲ 'ਚ ਹੀ ਸੀ ਜੀ, ਤੇ ਹੁਣ ਮੈਂ ਮਤਲਬ ਵੀ ਆਪਣੀ ਸਾਰੀ ਜਿਹੜੀ ਨਗਰ ਪੰਚਾਇਤ ਹੈ ਜੀ ਔਰ ਦੇਵ ਅ, ਗੁਰਦੇਵ ਸਿੰਘ ਦੇਵਮਾਨ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਦੇ ਵੀ ਮੈਨੂੰ ਪ੍ਰਧਾਨ ਸ਼ੰਕੀ ਸਿੰਗਲਾ ਜੀ ਦੀ ਮਾਤਾ ਜੀ, ਪ੍ਰਧਾਨ ਜੀ ਸ਼ੰਕੀ ਸਿੰਗਲਾ ਜੀ ਤੇ ਸਾਰੇ ਹੀ ਰੁਪਿੰਦਰ ਜੀ, ਇਹਨਾਂ ਨੇ ਸਾਰਿਆਂ ਨੇ ਜ਼ੋਰ ਪਾ ਕੇ ਜੀ ਕਹਿੰਦੇ ਵੀ ਤੁਸੀਂ ਇੱਧਰ ਸਾਡੇ ਨਾਲ ਆ ਕੇ ਕੰਮ ਕਰਾਓ। ਤੇ ਹੁਣ ਮਾਨ ਸਾਹਿਬ ਜੋ ਜ਼ਿੰਮੇਵਾਰੀ ਸੰਭਾਲਣਗੇ ਜੀ, ਆਪਾਂ ਸਭ ਪੂਰੀ ਤਨਦੇਹੀ ਨਾਲ ਜ਼ਿੰਮੇਵਾਰੀ ਸਾਂਭਾਂਗੇ ਜੀ। ਤੇ ਰਾਜਾ ਨਰਿੰਦਰ ਸਿੰਘ ਜੀ ਵੇਲੇ ਮੈਂ ਤਾਂ ਜੀ ਮਤਲਬ ਬਹੁਤ ਮਤਲਬ ਉਹਨਾਂ ਦਾ ਜਿਹੜਾ ਤਿੰਨ ਸਾਲ ਹੈ ਜੀ ਮਿਨਿਸਟਰੀ ਦਾ ਟਾਈਮ ਹੋਰ ਉਹ ਸਾਰੇ ਹੀ ਮੈਂ ਬਹੁਤ ਮਤਲਬ ਭਾਦਸੋਂ ਦੇ ਵਿੱਚ ਚੰਗੀ ਤਰ੍ਹਾਂ ਕੀਤਾ ਜੀ। ਮੈਂ ਆਪਣੀ ਪੂਰੀ ਇਮਾਨਦਾਰੀ ਨਾਲ ਰੱਖ ਕੇ ਜੀ ਪੂਰਾ ਕੰਮ ਕੀਤਾ ਜੀ। ਤੇ ਉਸ ਤੋਂ ਬਾਅਦ ਨਾ- ਰਾਜਾ ਨਰਿੰਦਰ ਸਿੰਘ ਜੀ ਨੇ ਮੇਰੇ ਕੋਲ ਤਾਂ ਬਹੁਤ ਜ਼ਿਆਦਾ, ਜਦ ਮੈਂ ਉੱਥੇ ਸੈਕਟਰੀਏਟ ਜਾਂਦਾ ਸੀ ਜੀ ਤਾਂ ਮੇਰੇ ਪਾਸ ਪੀਐਨ ਮੂਹਰੇ ਖੜਾ ਹੁੰਦਾ ਸੀ ਲੈਣ ਵਾਸਤੇ, ਕਦੇ ਸਾਡੀ ਚੈਕਿੰਗ ਨਹੀਂ, ਕੋਈ ਕੁਛ ਨਹੀਂ।
ਲਾ ਦੋ ਬਸ ਦੋ ਕੁ ਪਾ
ਤੇ ਇਸ ਤਰ੍ਹਾਂ ਦੇ ਮੈਂ ਹਾਂਜੀ ਹਾਂ ਪੂਰਾ ਪੂਰਾ ਮਾਣ ਸਤਿਕਾਰ ਦਿੰਦੇ ਸੀ ਜੀ।
ਪੂਰਾ ਮਾਣ ਸਤਿਕਾਰ ਦਿੰਦੇ ਸੀ।
ਤੇ ਮੈਂ ਠੀਕ ਹੈ।
ਫੜੋ।